ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੇਰਾ ਬਚਪਨ ਜਦੋਂ ਮੈਨੂੰ ਯਾਦ ਆਉਂਦਾ ਹੈ ਤੇ ਬੀਤਿਆ ਹੋਇਆ ਉਹ ਵਕਤ ਵੀ ਯਾਦ ਆ ਜਾਂਦਾ ਹੈ, ਜਦੋਂ ਮਾਂ ਨਾਲ ਲੜਨਾ ਤੇ ਸਕੂਲ ਨਾ ਜਾਣ ਦੇ ਲਈ ਬਹਾਨੇ ਬਣਾਉਣੇ। ਮੇਰੀ ਉਮਰ ਉਸ ਸਮੇਂ 7 ਕੁ ਸਾਲ ਦੀ ਸੀ। ਮੈਨੂੰ ਯਾਦ ਹੈ, ਮੇਰਾ ਪਹਿਲੀ ਵਾਰ ਦੰਦ ਟੁੱਟਿਆ ਸੀ। ਉਹ ਕਿਵੇਂ ਭੁੱਲ ਸਕਦਾ ਸੀ? ਸਾਰੀ ਕਲਾਸ ਦੇ ਬੱਚੇ ਮੈਨੂੰ ਬੋੜਾ ਬੋੜਾ ਸਾਰਾ ਦਿਨ ਸਤਾਉਂਦੇ ਰਹਿੰਦੇ ਸੀ, ਤਾਂ ਹੀ ਮੈਂ ਸਕੂਲ ਨਾ ਜਾਣ ਲਈ ਮਾਂ ਕੋਲ ਬਹਾਨੇ ਬਣਾਉਣਾ ਸੀ। ਮੈਨੂੰ ਮੇਰੇ ਪਿੰਡ ਵਾਲੇ ਸਕੂਲ ਦਾ ਉਹ ਰਾਹ ਅੱਜ ਵੀ ਬੜੀ ਚੰਗੀ ਤਰ੍ਹਾਂ ਯਾਦ ਹੈ, ਜਿੱਥੋਂ ਮੈਂ ਆਪਣੇ ਬਾਪੂ ਜੀ ਨਾਲ ਸਾਈਕਲ 'ਤੇ ਸਕੂਲ ਜਾਇਆ ਕਰਦਾ ਸੀ। ਰਾਸਤੇ ਵਿੱਚ ਇੱਕ ਕਿੱਕਰ ਦਾ ਬਹੁਤ ਵੱਡਾ ਰੁੱਖ ਸੀ। ਉਸ ਉੱਪਰ ਕਾਫੀ ਸਾਰੇ ਪੰਛੀ ਰਹਿੰਦੇ ਸੀ, ਜਿਵੇਂ ਕਿ ਚਿੜੀਆਂ ਤੇ ਕਾਫੀ ਸਾਰੇ ਆਲ੍ਹਣੇ ਪਾਏ ਹੋਏ ਸੀ। ਮੈਨੂੰ ਸਕੂਲ ਜਾਣਾ ਪੱਲੇ ਚੰਗਾ ਨਾ ਲੱਗਦਾ ਸੀ, ਪਰ ਹਰ ਰੋਜ਼ ਬਾਪੂ ਜੀ ਨਾਲ ਉਸ ਰਾਸਤੇ ਗੁਜ਼ਰਨਾ ਮੈਨੂੰ ਬਹੁਤ ਚੰਗਾ ਲੱਗਦਾ ਸੀ। ਪਤਾ ਨਹੀਂ ਕੀ ਰਿਸ਼ਤਾ ਸੀ ਮੇਰਾ ਉਸ ਰਾਹ ਨਾਲ। ਜਦੋਂ ਵੀ ਮੈਂ ਲੰਘਦਾ ਸੀ ਤੇ ਚਿੜੀਆਂ ਦਾ ਮੈਨੂੰ ਦੇਖ ਚੀਕ ਚਿਹਾੜਾ ਪਾਉਣਾ ਸੱਚੀਂ ਮੈਨੂੰ ਬਹੁਤ ਚੰਗਾ ਲੱਗਦਾ ਸੀ। ਇੱਦਾਂ ਲੱਗਦਾ ਸੀ ਜਿਵੇਂ ਮੈਨੂੰ ਬੋਲ ਰਹੀਆਂ ਹੋਣ, ਹਾਂ ਭਾਈ ਟੁੱਟੇ ਦੰਦ ਵਾਲੇ ਬੱਚੇ ਆ ਗਿਆ ਹੈ, ਤੇ ਮੇਰੇ 'ਤੇ ਜ਼ੋਰ-ਜ਼ੋਰ ਨਾਲ ਹੱਸ ਰਹੀਆਂ ਹੋਣ, ਹਾਂ ਯਾਰਾ। ਉਸ ਸਮੇਂ ਕੁਝ ਇੱਦਾਂ ਹੀ ਲੱਗਦਾ ਸੀ, ਪਰ ਲੋਕਾਂ ਦਾ ਮੇਰੇ 'ਤੇ ਹੱਸਣਾ ਮੈਨੂੰ ਬੁਰਾ ਲੱਗਣਾ, ਪਰ ਉਹਨਾਂ ਦਾ ਪਿਆਰ ਨਾਲ ਸ਼ਾਇਦ ਇਹੀ ਸਾਡਾ ਰਿਸ਼ਤਾ ਸੀ। ਸਮਾਂ ਬੀਤ ਗਿਆ, ਮੈਂ ਵੀ ਵੱਡਾ ਹੋਣ ਲੱਗਾ ਤੇ ਮੈਂ ਆਪਣੇ ਦਾਦਾ ਜੀ ਨਾਲ ਅੰਮ੍ਰਿਤਸਰ ਆ ਗਿਆ। ਇੱਥੇ ਉਹਨਾਂ ਮੈਨੂੰ ਇੱਕ ਨਵੇਂ ਸਕੂਲ ਵਿੱਚ ਦਾਖਲ ਕਰਵਾ ਦਿੱਤਾ, ਪਰ ਇੱਥੇ ਮੇਰਾ ਦਿਲ ਨਾ ਲੱਗਣਾ। ਉਸ ਸਮੇਂ ਮੇਰੀ ਉਮਰ ਕੁਝ 10 ਕੁ ਸਾਲ ਹੋ ਚੁੱਕੀ ਸੀ ਤੇ ਮੇਰੇ ਦੰਦ ਵੀ ਟੁੱਟ ਕੇ ਨਵੇਂ ਆ ਚੁੱਕੇ ਸੀ। ਹੁਣ ਮੈਨੂੰ ਕੋਈ ਵੀ ਬੱਚਾ ਨਹੀਂ ਸਤਾਉਂਦਾ ਸੀ, ਪਰ ਅਜੀਬ ਖਿੱਚ ਸੀ ਉਸ ਚਿੜੀਆਂ ਦੇ ਚੀਕ ਚਿਹਾੜੇ ਵਿੱਚ। ਮੈਂ ਦਾਦਾ ਜੀ ਨੂੰ ਕਿਹਾ, ਮੈਂ ਤੁਹਾਡੇ ਕੋਲ ਤਾਂ ਰਹਿਣਾ ਜੇ ਮੈਨੂੰ ਚਿੜੀਆਂ ਲਿਆ ਕੇ ਦੇਵੋਗੇ। ਉਹ ਕਹਿੰਦੇ, ਭਾਈ ਹੁਣ ਤੈਨੂੰ ਚਿੜੀਆਂ ਕਿੱਥੋਂ ਲਿਆ ਦਿਆਂ? ਕੋਈ ਹੋਰ ਖਿਡੌਣਾ ਚਾਹੀਦਾ ਹੈ ਤਾਂ ਦੱਸ, ਜਾਂ ਕੋਈ ਹੋਰ ਚੀਜ਼। ਮੈਂ ਕਿਹਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜੇ ਮੈਨੂੰ ਚਿੜੀਆਂ ਨਹੀਂ ਲਿਆ ਕੇ ਦੇ ਸਕਦੇ ਹੋ ਤੇ ਮੈਨੂੰ ਉਹਨਾਂ ਕੋਲ ਛੱਡ ਆਉਣਾ। ਉਹ ਹੱਸਣ ਲੱਗ ਪਏ। ਕਹਿੰਦੇ, ਮੈਨੂੰ ਸਮਝ ਲੱਗ ਗਈ ਹੈ, ਤੇਰਾ ਇੱਥੇ ਦਿਲ ਨਹੀਂ ਲੱਗਦਾ, ਗੱਲ ਹੋਰ ਕੋਈ ਨਹੀਂ ਹੈ। ਚੱਲ ਕੋਈ ਨਾ, ਤੇਰੇ ਬਾਪੂ ਨੇ ਆਉਣਾ ਕੁਝ ਦਿਨ ਤੱਕ, ਤੈਨੂੰ ਲੈ ਜਾਏਗਾ ਤੇ ਤੇਰਾ ਦਾਖਲਾ ਫਿਰ ਪਿੰਡ ਵਾਲੇ ਸਕੂਲ ਵਿੱਚ ਕਰਾ ਦੇਗਾ। ਹੁਣ ਖੁਸ਼? ਹਾਂਜੀ ਪਾਪਾ ਜੀ, ਤੁਸੀਂ ਸੱਚੀਂ ਬਹੁਤ ਚੰਗੇ ਹੋ। ਮੈਨੂੰ ਬਚਪਨ ਤੋਂ ਹੀ ਮਸਕਾ ਲਾਉਣ ਦੀ ਆਦਤ ਸੀ। ਮੈਂ ਮਨ ਹੀ ਮਨ ਹੱਸਣ ਲੱਗਾ। ਉਸ ਸਮੇਂ ਸਕੂਲ ਵਿੱਚ ਦਾਖਲਾ ਕਰਵਾਉਣਾ ਅੱਜ ਕੱਲ੍ਹ ਜਿੰਨਾ ਮੁਸ਼ਕਿਲ ਨਹੀਂ ਸੀ, ਨਾ ਕੋਈ ਬਹੁਤ ਪੈਸੇ ਹੀ ਲੱਗਦੇ ਸੀ।
ਅੱਜ ਕੱਲ੍ਹ ਤੇ ਬੁੱਕਸ ਹੀ ਇੰਨੀਆਂ ਹੁੰਦੀਆਂ ਹੈ ਕਿ ਇੰਨਾ ਬੱਚੇ ਦਾ ਆਪਣਾ ਭਾਰ ਨਹੀਂ ਹੁੰਦਾ। ਆਹ ਕਰੋ, ਉਹ ਕਰੋ। ਹੋਰ ਤੇ ਹੋਰ ਬੱਚੇ ਦੇ ਮਾਂ-ਬਾਪ ਨੂੰ ਵੀ ਇੰਨਾ ਪਜ਼ਲ ਕਰ ਦਿੱਤਾ ਜਾਂਦਾ ਹੈ ਕਿ ਸਕੂਲ ਵਾਲੇ, ਕਿ ਬੱਚੇ ਦਾ ਬਾਪ ਸੋਚ ਕੇ ਆਹੀ ਕਹਿੰਦਾ ਹੋਣਾ, ਗੁੱਡ ਪੁੱਤ, ਤੇਰੀ ਮਾਂ ਨਾਲੋਂ ਜ਼ਿਆਦਾ ਤਾਂ ਤੇਰੇ ਸਕੂਲ ਦੀਆਂ ਮੈਡਮਾਂ ਤੰਗ ਕਰਦੀਆਂ ਹੈ। ਹਾ ਹਾ ਹਾ, ਹਾਸਾ ਆ ਰਿਹਾ ਹੋਣਾ, ਪਰ ਇਹ ਗੱਲ ਹੱਸਣ ਵਾਲੀ ਨਹੀਂ ਦੋਸਤੋ। ਚਲੋ ਅੱਗੇ ਵਧਦੇ ਹਾਂ। ਫਿਰ ਮੈਂ ਆਪਣੇ ਬਾਪੂ ਜੀ ਨਾਲ ਵਾਪਸ ਫਿਰ ਪਿੰਡ ਆ ਗਿਆ ਤੇ ਮੇਰਾ ਦਾਖਲਾ ਫਿਰ ਮੇਰੇ ਪੁਰਾਣੇ ਸਕੂਲ ਵਿੱਚ ਕਰਵਾ ਦਿੱਤਾ ਗਿਆ ਤੇ ਉਹੀ ਪੁਰਾਣੇ ਦੋਸਤ ਤੇ ਉਹੀ ਮੇਰਾ ਜਿਗਰੀ ਯਾਰ, ਮੇਰਾ ਰਾਸਤਾ ਤੇ ਮੇਰੀ ਸਹੇਲੀ ਕਿੱਕਰ, ਜੋ ਕਿ ਬਹੁਤ ਪਿਆਰੀ ਅਤੇ ਮਿੱਠੀ ਛਾਂ, ਹਵਾ ਤੇ ਪੀਲੇ ਫੁੱਲ ਤੇ ਚਿੜੀਆਂ ਦੀ ਮਿੱਠੀ ਬੋਲੀ ਮੈਨੂੰ ਪਿਆਰ ਵਜੋਂ ਦਿੰਦੀ ਸੀ। ਮੈਨੂੰ ਇੰਨੀ ਖੁਸ਼ੀ ਪਿੰਡ ਆ ਕੇ ਜਾਂ ਆਪਣੇ ਪੁਰਾਣੇ ਦੋਸਤਾਂ ਨੂੰ ਮਿਲ ਕੇ ਨਹੀਂ ਹੋਈ, ਜਿੰਨੀ ਕਿ ਮੈਨੂੰ ਚਿੜੀਆਂ ਦੀ ਚੀਕ ਚਿਹਾੜ ਸੁਣ ਕੇ ਹੋਈ। ਇੱਦਾਂ ਲੱਗਦਾ ਜਿਵੇਂ ਹੁਣ ਮੈਨੂੰ ਸਭ ਕੁਝ ਮਿਲ ਗਿਆ ਹੋਵੇ। ਪਰ ਇਹ ਖੁਸ਼ੀ ਕਿੰਨੇ ਕੁ ਦਿਨ ਸੀ, ਇਹ ਮੈਨੂੰ ਨਹੀਂ ਪਤਾ ਸੀ। ਕੁਝ ਦਿਨ ਬਾਅਦ ਕੁਝ ਲੋਕ ਦੇਖੇ ਮੈਂ, ਜਦ ਮੈਂ ਸਕੂਲ ਤੋਂ ਛੁੱਟੀ ਸਮੇਂ ਆ ਰਿਹਾ ਸੀ। ਮੈਂ ਘਰ ਆ ਕੇ ਬਾਪੂ ਜੀ ਨਾਲ ਗੱਲ ਕੀਤੀ ਕਿ ਜਦੋਂ ਮੈਂ ਸਕੂਲ ਤੋਂ ਆ ਰਿਹਾ ਸੀ ਤੇ ਮੈਂ ਕਿੱਕਰ ਕੋਲ ਕੁਝ ਲੋਕ ਖੜ੍ਹੇ ਦੇਖੇ ਸੀ ਤੇ ਉਹ ਕੁਝ ਮਿਣਤੀ ਗਿਣਤੀ ਕਰਦੇ ਪਏ ਸੀ। ਬਾਪੂ ਜੀ ਨੇ ਕਿਹਾ ਕਿ ਪੁੱਤ, ਉਹ ਤੇ ਫਿਰ ਨਿੰਮੇ ਹੁਣੀਂ ਹੋਣੇ ਐ। ਪੁੱਤ, ਜਿੱਥੇ ਕਿੱਕਰ ਹੈ ਉਹ ਜਗ੍ਹਾ ਉਹਨਾਂ ਦੀ ਹੈ। ਅੱਛਾ ਬਾਪੂ ਜੀ, ਫਿਰ ਉਹ ਮਿਣਤੀ ਗਿਣਤੀ ਕਿਉਂ ਕਰਦੇ ਪਏ ਸੀ? ਬਾਪੂ ਜੀ, ਪੁੱਤ, ਨਿੰਮਾ ਬਾਹਰੋਂ ਕਿਸੇ ਦੇਸ਼ ਤੋਂ ਚੰਗੀ ਕਮਾਈ ਕਰਕੇ ਆਇਆ ਹੈ। ਹੁਣ ਉਹ ਆਪਣਾ ਨਵਾਂ ਘਰ ਉੱਥੇ ਬਣਾਵੇਗਾ। ਹੋਰ ਕੀ ਪੁੱਤ। ਮੈਨੂੰ ਬਾਪੂ ਜੀ ਕੋਲੋਂ ਇਹ ਸਭ ਸੁਣ ਕੇ ਕੁਝ ਚੰਗਾ ਨਾ ਲੱਗਾ। ਤੇ ਬਾਪੂ ਜੀ, ਫਿਰ ਨਿੰਮਾ ਉੱਥੇ ਹੀ ਰਹੇਗਾ? ਹਾਂ ਪੁੱਤ, ਹੋਰ ਉਹਨੇ ਹੁਣ ਕਿੱਥੇ ਜਾਣਾ? ਪਰ ਬਾਪੂ ਜੀ, ਉਹਨਾਂ ਕੋਲ ਤੇ ਘਰ ਹੈਗਾ ਵਾ, ਫਿਰ ਨਵਾਂ ਕਿਉਂ? ਬਾਪੂ ਜੀ, ਪੁੱਤ ਤੂੰ ਹਾਲੇ ਬੱਚਾ ਵੈਂ, ਤੂੰ ਨਹੀਂ ਸਮਝੇਗਾ। ਐਨਾ ਆਖ ਉਹ ਬੋਲੇ, ਸੌਂ ਜਾ ਪੁੱਤ, ਸਵੇਰੇ ਸਕੂਲ ਵੀ ਜਾਣਾ ਹੈ। ਪਰ ਮੈਨੂੰ ਸਹੀ ਤਰ੍ਹਾਂ ਨੀਂਦ ਨਾ ਆਈ। ਸਾਰੀ ਰਾਤ ਬੇਚੈਨ ਰਿਹਾ। ਅੱਜ ਮੈਂ ਬਾਪੂ ਜੀ ਨਾਲ ਸਕੂਲ ਜਾਂਦਾ ਪਿਆ ਸੀ ਤੇ ਸਾਈਕਲ ਦਾ ਟਾਇਰ ਪੈਂਚਰ ਹੋ ਗਿਆ। ਬਾਪੂ ਜੀ ਬੋਲੇ, ਪੁੱਤ, ਹੁਣ ਫਿਰ ਤੂੰ ਅੱਗੇ ਤੁਰ ਕੇ ਚਲਾ ਜਾਵੇਗਾ। ਸਕੂਲ ਕੋਈ ਬਹੁਤੀ ਦੂਰ ਨਹੀਂ ਸੀ। ਹਾਂਜੀ ਬਾਪੂ ਜੀ, ਮੈਂ ਚਲਾ ਜਾਵਾਂਗਾ। ਰਾਸਤੇ ਵਿੱਚ ਜਾਂਦੇ ਮੈਂ ਕੀ ਦੇਖਿਆ ਕਿ ਕੁਝ ਲੋਕ ਕਿੱਕਰ ਨੂੰ ਪੁੱਟਦੇ ਪਏ ਨੇ।
ਉਹਨਾਂ ਕੁਝ ਕੁ ਡੂੰਘਾ ਟੋਇਆ ਪੁੱਟਿਆ ਸੀ, ਜਿਸ ਦੇ ਨਾਲ ਕਿੱਕਰ ਨੂੰ ਮੁੱਢ ਤੋਂ ਪੁੱਟਣ ਵਿੱਚ ਆਸਾਨੀ ਹੋਵੇਗੀ। ਚਿੜੀਆਂ ਚੀਕ-ਚਿਹਾੜਾ ਪਾ ਰਹੀਆਂ ਸੀ। ਹੁਣ ਕੀ ਕੁਝ ਕਰ ਬੋਹੜਿਆ ਨਹੀਂ ਤੇ ਅਸੀਂ ਘਰੋਂ ਬੇਘਰ ਹੋ ਜਾਂਗੇ। ਮੈਂ ਕਰਦਾ ਤੇ ਕੀ ਕਰਦਾ? ਛੋਟੇ-ਛੋਟੇ ਹੱਥ, ਮੇਰੇ ਮਾਸੂਮ ਜਿਹਾ ਚਿਹਰਾ ਤੇ ਇੱਕ ਇੱਟ ਤੱਕ ਨਾ ਚੁੱਕੀ ਜਾਵੇ। ਅੱਜ ਦੀ ਗੱਲ ਹੁੰਦੀ ਤੇ ਹੁਣ ਮੈਂ ਜਵਾਨ ਹਾਂ ਤੇ ਅੱਜ ਗੱਲ ਕੁਝ ਹੋਰ ਹੋਣੀ ਸੀ। ਇੱਕ-ਇੱਕ ਦਾ ਸਿਰ ਖੋਲ੍ਹ ਦਿੰਦਾ। ਪਰ ਗੱਲ ਤੇ ਉਦੋਂ ਦੀ ਹੈ ਨਾ। ਮੇਰੇ ਤੋਂ ਹੋਰ ਕੁਝ ਨਾ ਹੋਇਆ। ਮੈਂ ਉੱਚੀ-ਉੱਚੀ, "ਓਏ ਨਿੰਮਿਆ, ਓਏ ਬੇਰਹਿਮੀ ਦੀ ਵੀ ਕੋਈ ਹੱਦ ਹੁੰਦੀ ਏ ਨਾ।" ਇੰਨਾ ਆਖ ਮੈਂ ਉੱਚੀ-ਉੱਚੀ ਰੋਣ ਲੱਗ ਪਿਆ। ਸਾਰੇ ਮੇਰੇ ਵੱਲ ਦੇਖਣ ਲੱਗ ਪਏ। ਵਿੱਚੋਂ ਕਿਸੇ ਨੇ ਕਿਹਾ ਕਿ ਇਹ ਬੱਚਾ ਕੌਣ ਐ? ਓਏ ਕਾਕੇ, ਰੋਂਦਾ ਕਿਉਂ ਐ? ਮੈਂ ਮਨ ਵਿੱਚ ਕੁਝ ਸੋਚ ਕੇ ਚੁੱਪ ਕਰ ਗਿਆ ਤੇ ਮਨ ਅੰਦਰ ਹੀ ਬੋਲਣ ਲੱਗਾ, ਜ਼ਖ਼ਮ ਦੇ ਮੇਰੇ ਯਾਰਾਂ ਨੂੰ ਘਰੋਂ ਕਰਕੇ ਬੇਘਰੇ, ਹੁਣ ਮੱਲ੍ਹਮ ਲਾਉਣ ਦੀਆਂ ਗੱਲਾਂ ਕਰਦੇ ਓ। ਵਾਹ ਓਏ ਤੇਰੇ। ਨਿੰਮਾ ਆਇਆ ਤੇ ਬੋਲਿਆ, "ਓਏ ਇਹ ਤੇ ਆਪਣਾ ਮੁੰਡਾ ਏ, ਪੁੱਤ ਰੋਂਦਾ ਕਿਉਂ ਏ? ਕਿਸੇ ਨੇ ਕੁਝ ਕਿਹਾ ਤੈਨੂੰ?" ਮੈਂ ਸਿਰ ਹਿਲਾਇਆ ਤੇ ਇਸ਼ਾਰੇ ਵਿੱਚ ਕਿਹਾ, "ਨਹੀਂ।" "ਫਿਰ ਰੋਂਦਾ ਕਿਉਂ ਐ ਪੁੱਤ?" ਫਿਰ ਮੈਂ ਥਰਥਰੀ ਆਵਾਜ਼ ਵਿੱਚ ਕਿਹਾ, "ਤੁਸੀਂ ਮੇਰੇ ਦੋਸਤਾਂ ਨੂੰ ਏਦਾਂ ਕਿਉਂ ਘਰੋਂ ਬੇਘਰ ਕਰਦੇ ਪਏ ਹੋ?" ਹਾਲੇ ਮੈਂ ਇੰਨਾ ਹੀ ਕਿਹਾ ਸੀ ਤੇ ਮੇਰੇ ਬਾਪੂ ਜੀ ਵੀ ਉੱਥੇ ਆ ਗਏ। "ਓਏ, ਤੂੰ ਹਾਲੇ ਤੱਕ ਇੱਥੇ ਐਂ? ਸਕੂਲ ਨਹੀਂ ਗਿਆ?" ਨਿੰਮਾ: "ਨਹੀਂ ਭਾਊ, ਇਹ ਤੇ ਰੋਂਦਾ ਪਿਆ ਸੀ।" ਬਾਪੂ: "ਰੋਂਦਾ ਕਿਉਂ?" ਨਿੰਮਾ: "ਪਤਾ ਨਹੀਂ ਭਾਊ, ਆਖਦਾ ਮੇਰੇ ਦੋਸਤਾਂ ਨੂੰ ਤੁਸੀਂ ਘਰੋਂ ਬੇਘਰ ਕਰਦੇ ਪਏ ਹੋ।" ਬਾਪੂ: "ਦੋਸਤ ਕੌਣ? ਦੋਸਤ?" ਨਿੰਮਾ: "ਮੈਨੂੰ ਤੇ ਆਪ ਨਹੀਂ ਕੁਝ ਸਮਝ ਲੱਗੀ ਭਾਊ, ਕੀ ਆਖਦਾ ਤੇਰਾ ਮੁੰਡਾ?" ਬਾਪੂ: "ਦੋਸਤ? ਕਿਹੜੇ ਦੋਸਤ?" ਮੈਂ ਕਿਹਾ, "ਆਹੀ ਬਾਪੂ ਜੀ, ਜੋ ਆਸਮਾਨ ਵਿੱਚ ਉੱਡਦੇ ਪਏ ਨੇ ਤੇ ਚੀਕ-ਚੀਕ ਬੋਲਦੇ ਪਏ ਨੇ, ਸਾਡੇ ਨਾਲ ਧੱਕਾ ਨਾ ਕਰੋ, ਇੰਨੀ ਨਾਇਨਸਾਫ਼ੀ ਨਾ ਕਰੋ, ਅਸੀਂ ਤੁਹਾਡਾ ਕੀ ਵਿਗਾੜਿਆ ਹੈ?" ਮੇਰੇ ਬਾਪੂ ਨੇ ਮੈਨੂੰ ਘੁੱਟ ਕੇ ਗਲ ਨਾਲ ਲਾ ਲਿਆ ਤੇ ਨਿੰਮਾ ਵੀ ਰਿਸ਼ਤੇਦਾਰੀ ਵਿੱਚ ਮੇਰਾ ਚਾਚਾ ਲੱਗਦਾ ਸੀ। ਮੇਰੇ ਬਾਪੂ ਜੀ ਦੇ ਕਹਿਣ ਤੇ ਉਸ ਨੇ ਉਹ ਕਿੱਕਰ ਨਾ ਵੱਢੀ। ਤੇ ਮੈਂ ਕਿਹਾ, "ਚਾਚਾ ਜੀ, ਤੁਹਾਡੇ ਕੋਲ ਪਹਿਲਾਂ ਘਰ ਹੈਗਾ ਤੇ ਹੈ, ਫਿਰ ਇੰਨੇ ਪੈਸੇ ਕਿਉਂ ਫਾਲਤੂ ਖਰਚ ਕਰਦੇ ਪਏ ਹੋ?" ਮੇਰੀ ਗੱਲ ਮੇਰੇ ਬਾਪੂ ਜੀ ਤੇ ਨਿੰਮਾ ਚਾਚਾ ਜੀ ਨੂੰ ਬੜੀ ਆਸਾਨੀ ਨਾਲ ਮੰਨ ਗਏ ਤੇ ਉਹਨਾਂ ਕੰਮ ਰੋਕ ਦਿੱਤਾ ਤੇ ਮੈਨੂੰ ਬਹੁਤ ਖੁਸ਼ੀ ਹੋਈ।
ਹੁਣ ਮੈਂ ਰੋਜ਼ ਦੀ ਤਰ੍ਹਾਂ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਤੇ ਰੋਜ਼ ਦੀ ਤਰ੍ਹਾਂ ਮੈਨੂੰ ਚਿੜੀਆਂ ਇੱਕ ਨਵੇਂ ਨਾਮ ਨਾਲ ਸਤਾਉਣ ਲੱਗ ਪਈਆਂ। ਪਤਾ ਕਿਹੜੇ? ਓਏ ਰੋਂਦੂ ਬੋੜੇ। ਪਰ ਮੈਨੂੰ ਬਹੁਤ ਚੰਗਾ ਲੱਗਦਾ ਤੇ ਮੈਂ ਹੱਸਣ ਲੱਗ ਜਾਂਦਾ ਹਾਂ। ਹੇ ਵਾਹਿਗੁਰੂ, ਇਹ ਰਿਸ਼ਤਾ ਏਦਾਂ ਹੀ ਬਰਕਰਾਰ ਰਹੇ, ਇਹ ਚਿੜੀਆਂ ਮੈਨੂੰ ਏਦਾਂ ਸਤਾਉਂਦੀਆਂ ਰਹਿਣ ਤੇ ਮੈਂ ਹੱਸਦਾ ਰਹਾਂ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।